ਕੱਪੜੇ ਤੇ ਪਾ ਲਏ ਆ, ਪਰ ਮੇਰਾ ਜੀ ਨਹੀਂ ਕੰਡਿਆ ਜਾਣ ਨੂੰ। ਜੇ ਪੂਜਾ ਚਾਚੀ ਫੇਰ ਮਗਰੋਂ ਲੜ ਪਈ ਨਾ, ਤੇ ਫੇਰ ਮੰਮੀ ਹੁਣ ਐਵੇਂ ਕੁੜੀ ਜਾਣਾ ਵਾ, ਰਹਿਣ ਹੀ ਦਿੰਦਾ ਵਾ।
ਪੁੱਤ, ਕੀ ਗੱਲਾਂ ਕਰਨ ਡਿਆ ਕੱਲਾ ਹੀ?
ਕੁਛ ਨਹੀਂ ਮੰਮੀ, ਮੈਂ ਮਾੜਾ ਜਿਹਾ ਚੱਲਿਆ ਸੀ ਪਿੰਡ ਨੂੰ, ਮੈਂ ਕਿਹਾ ਯਾਰਾਂ ਦੋਸਤਾਂ ਨਾਲ ਘੜੀ ਘੁੰਮ ਫਿਰ ਕੇ ਆਉਣਾ ਵਾ।
ਤੇ ਚੱਲ ਜਾਣਾ ਸੀ ਪੁੱਤ।
ਉਹ ਆਹ ਕੋ ਕੱਪੜੇ ਪਾਏ, ਮੈਂ ਚੱਲਿਆ ਸੀ, ਤੇ ਉਹ ਨਾ ਫੇਰ ਮੈਨੂੰ ਮੈਂ ਕਿਹਾ ਵੀ ਪੂਜਾ ਚਾਚੀ ਜਿਹੜੇ ਆ ਨਾ ਤੁਹਾਡੇ ਨਾਲ ਮਗਰੋਂ ਲੜਨ ਨਾ ਕਿਤੇ, ਤੇ ਮੈਂ ਫੇਰ ਮੈਂ ਕਿਹਾ ਰਹਿਣ ਹੀ ਦਿੰਦਾ ਵਾ।
ਹਾਏ ਹਾਏ, ਤੁਸੀਂ ਤੇ ਪੂਜਾ ਤੋਂ ਸਾਰੇ ਹੀ ਡਰਨ ਲੱਗ ਪਏ ਹੋ ਵੀ ਜਿੱਦਾਂ ਉਹ ਗੱਲ ਪੂਜਾ ਨਾ ਹੋ ਗਈ, ਕੋਈ ਸ਼ੇਰ ਹੋ ਗਿਆ ਵਾ। ਮੈਂ ਤੇ ਨਹੀਂ ਡਰਦੀ ਪੂਜਾ ਕੋ, ਤੇ ਨਾਲੇ ਡਰਨ ਦੀ ਕੋਈ ਲੋੜ ਵੀ ਨਹੀਂ ਹੈਗੀ। ਜੇ ਤੂੰ ਜਾਣਾ ਨਾ ਖੇਡਣ ਨੂੰ ਤੇ ਜਾ, ਮੈਂ ਹੈਗੀ ਆ ਨਾ, ਮੈਂ ਆਪੇ ਵੇਖ ਲੂੰਗੀ ਉਹਨੂੰ।
ਉਹ ਮੰਮੀ ਉਹ ਮੰਮ ਉਹ ਮੰਮਾ, ਸਾਨੂੰ ਉਹਨਾਂ ਤੋਂ ਨਹੀਂ ਡਰ ਆਉਂਦਾ, ਉਹਨਾਂ ਦੀ ਆਦਤਾਂ ਤੋਂ ਡਰ ਆਉਂਦਾ ਵਾ। ਕੀ ਪਤਾ ਕੀ ਹੈ ਉਹਨਾਂ ਨੂੰ, ਤੇ ਮਾਸਾ ਤਰਸ ਵੀ ਨਹੀਂ ਆਉਂਦਾ ਵੀ ਅਗਲੇ ਦੇ ਸੱਟ ਲੱਗਦੀ, ਕਿੱਥੇ ਲੱਗਦੀ, ਕਿੱਦਾਂ ਲੱਗਦੀ। ਉਹ ਤੇ ਫਟ ਕਰਦੀ ਚੀਜ਼ ਗਾੜੀਆਂ ਮਾਰ ਦਿੰਦੇ ਆ ਜਾਂ ਕਿਤੇ ਨਾ ਕਿਤੇ ਕਿਸੇ ਦਾ ਨਾਂ ਲਾ ਦਿੰਦੇ ਆ। ਉਹਨਾਂ ਨੂੰ ਥੋੜੀ ਪਤਾ ਮੇਰਾ ਟੱਬਰ ਆ, ਬਦਨਾਮੀ ਹੋਊਗੀ, ਜੇ ਹੋਊ ਉਹ ਹੋਊਗਾ।
ਪੁੱਤ, ਜੇ ਉਹ ਟੱਬਰ ਨੂੰ ਟੱਬਰ ਮਿੱਥਦੀ ਨਾ ਤੇ ਏਦਾਂ ਹੁੰਦੀ ਵੀ ਨਾ, ਉਹ ਨਹੀਂ ਮਿੱਥਦੀ ਕਿਸੇ ਨੂੰ ਵੀ ਆਪਣਾ। ਤੇ ਤੂੰ ਏਦਾਂ ਕਰ ਵੀ ਯਾਰਾਂ ਬੇਲੀਆਂ ਨਾਲ ਖੇਡਿਆ, ਤੇ ਜੇ ਕੋਈ ਗੱਲਬਾਤ ਹੋਊਗੀ ਨਾ ਤੇ ਮੈਂ ਤੈਨੂੰ ਦੱਸ ਦੂੰਗੀ।
ਮੰਮਾ, ਤੁਸੀਂ ਆਖਣ ਡੇ ਮੈਂ ਤੈਨੂੰ ਮਗਰ ਦੱਸ ਦੂੰਗੀ, ਫੋਨ ਕਾਹਤੇ ਲਾਉਣਾ ਤੁਸੀਂ? ਫੋਨ ਤੇ ਮੇਰਾ ਉਹ ਪੀਸ ਪੀਸ ਕਰਕੇ ਰੱਖਿਆ ਚਾਚੀ ਨੇ।
ਹਾਏ ਰੱਬਾ, ਇੱਕ ਤੇ ਮੈਨੂੰ ਵੀ ਚੇਤਾ ਭੁੱਲ ਜਾਂਦਾ ਵਾ, ਨਖੱਤੀ ਨੇ ਨੁਕਸਾਨ ਕਰਕੇ ਰੱਖਤਾ ਆਪਣਾ, ਤੇ ਇਹਦਾ ਕੁਛ ਗਿਆ ਨਹੀਂ, ਪਰ ਅਸੀਂ ਤੇ ਹੱਥਲ ਹੋ ਕੇ ਬਹਿ ਗਏ ਨਾ ਫੋਨ ਦੇ ਉੱਤੋਂ। ਇਹ ਤੇ ਚੀਜ਼ ਨੂੰ ਸਮਝਦੀ ਕੱਖ ਨਹੀਂ ਆ, ਢਾਈਏ ਫੱਟ ਕਰਕੇ ਤੇ ਲਾਂਭੇ ਕਰਦੀ ਆ।
ਹੋਏ ਤੇ ਮੰਮੀ ਕਿਸ਼ਤਾਂ ਪੂਰੀਆਂ ਹੋਈਆਂ ਨੂੰ ਵੀ ਨਾ ਹਜੇ ਪੰਜ ਛੇ ਦਿਨ ਹੀ ਹੋਏ ਸੀ, ਤੇ ਉਹਨੇ ਉਹ ਆਪਣਾ ਮਰਾ ਆਂਦੀ ਹੋਣੀ ਵੀ ਕਿਸ਼ਤਾਂ ਤਰ ਗਈਆਂ, ਹੁਣ ਨਵਾਂ ਲਿਆਓ।
ਆਹੋ, ਕਿਸ਼ਤਾਂ ਨੇ ਅਗਲੀ ਉਹ ਗੱਲ ਤਾਈਓ ਤੇ ਅਗਲੀ ਪੱਲੇ ਨਹੀਂ ਬੰਨਦੀ, ਆਂਦੀ ਆ ਇਹ ਕਿਹੜਾ ਟੁੱਟਾ ਜਿਹਾ ਤੁਹਾਡਾ ਫੋਨ ਸੀਗਾ ਇਹਦੇ।
ਮੰਮੀ, ਟੁੱਟੇ ਟੱਟੇ ਦਾ ਤੇ ਨਹੀਂ ਪਤਾ, ਮੈਂ ਉਦੋਂ ਵੀ ਆਂਦੇ ਸੀ ਨਾ ਤੁਹਾਡਾ ਕਿਹੜਾ ਆਈਫੋਨ ਸੀ, ਸਾਡੇ ਲਈ ਆਈਫੋਨ ਤੋਂ ਘੱਟ ਵੀ ਨਹੀਂ ਸੀ, ਸਾਨੂੰ ਪਤਾ ਜਿੱਦਾਂ ਆਈਫੋਨ ਲਿਆ ਸੀ। ਤੇ ਚਾਚਾ ਆਂਦਾ ਨਾ ਮੈਂ ਸੈਕਿੰਡ ਹੈਂਡ ਫੋਨ ਲਿਆ ਦੂੰਗਾ, ਮੈਂ ਸੈਕਿੰਡ ਹੈਂਡ ਫੋਨ ਨਹੀਂ ਲੈਣਾ ਲੂਣਾ, ਮੈਨੂੰ ਉਹ ਫੋਨ ਲਿਆ ਦਿਓ ਨਵਾਂ ਚਾਹੀਦਾ, ਡੱਬਾ ਬੰਦ ਚਾਹੀਦਾ ਫੋਨ ਮੈਨੂੰ।
ਪੁੱਤ, ਕਿੱਥੇ ਉਹਨੇ ਲੈ ਕੇ ਦੇਣਾ ਵਾ? ਉਹਨੇ ਤੇ ਜਿਹੜਾ ਉਹ ਗੱਲ ਵੀ ਤੂੰ ਪੈਸੇ ਕੱਢੇ ਨਹੀਂ ਤੇ ਉਹ ਵੀ ਉਹਨੇ ਸਾਡੇ ਕੋਲ ਲੈ ਲਏ ਆ, ਉਹਨਾਂ ਨੇ ਹੁਣ ਫੋਨ ਲੈ ਕੇ ਦੇਣਾ। ਤੇ ਚਲੋ ਜੇ ਕਰਮਾਂ 'ਚ ਹੋਇਆ ਨਾ ਤੇ ਮਿਲ ਹੀ ਜਾਣਾ ਵਾ। ਤੇ ਏਦਾਂ ਵਾ ਵੀ ਤੂੰ ਘਰ ਤੇ ਐਵੇਂ ਰਿੱਝਣਾ ਹੀ ਆ, ਸੜੂ ਭੁੱਜੂ ਕਰਨਾ ਵਾ। ਤੂੰ ਮੇਰਾ ਪੁੱਤ ਜਾ, ਜੇ ਮਨ ਬਣਾਇਆ ਨਾ ਖੇਡਣ ਦਾ ਤੇ ਜਾ ਖੇਡ ਕੇ ਆ, ਚੰਗਾ?
ਚਲੋ ਠੀਕ ਆ ਫਿਰ, ਪਰ ਲੜਿਓ ਨਾ ਤੁਸੀਂ, ਮੇਰੀ ਪੱਕੀ ਜੇ ਤੁਹਾਨੂੰ।
ਹਾਂ ਉਹ ਪੁੱਤ, ਮੈਂ ਤੇ ਅੱਗੇ ਵੀ ਨਹੀਂ ਲੜਦੀ, ਉਹੀ ਆ ਜਿਹੜੀ ਲੜਦੀ ਆ। ਤੇ ਜੇ ਚਾਹ ਪਾਣੀ ਪੀਣਾ ਤੇ ਦੱਸ, ਨਹੀਂ ਤੇ ਮੈਂ ਲੱਗੀ ਰਸੋਈ 'ਚ ਬਣਾਉਣ।
ਨਹੀਂ ਨਹੀਂ, ਮੈਨੂੰ ਜਾਣ ਦਿਓ ਹੁਣ ਫਿਰ।
ਅਜੇ ਤੇ ਸਵੇਰ ਦਾ ਵੀ ਖਲਾਰਾ ਉਦਾਂ ਹੀ ਪਿਆ ਈ ਓ ਜਿਹੜਾ ਚੁੱਕਣ ਵਾਲਾ ਵਾ ਰਸੋਈ 'ਚ। ਕਦੋਂ ਦਾ ਲੜਾਈ ਦਾ ਨਾ ਕਲੇਸ਼ ਹੀ ਪਾਇਆ ਇਹ ਜਨਾਨੀ ਨੇ ਘਰ 'ਚ। ਇੰਨਾ ਨਹੀਂ ਪਤਾ ਵੀ ਕੋਈ ਕੰਮ ਧੰਦਾ ਵੀ ਕਰਨਾ ਵਾ। ਗੋਡੇ ਗੋਡੇ ਰਸੋਈ 'ਚ ਖਲਾਰਾ ਪਿਆ ਈ ਓ, ਉਹ ਨਹੀਂ ਚੁੱਕਣ ਦਾ ਪਤਾ। ਆਪਣੇ ਤੇ ਇਹਦੇ ਸਿਰ ਪੀੜ ਲੱਗੀ ਸੀ, ਨਾਲ ਮੇਰੇ ਵੀ ਲਾਤੀ ਆ। ਹੁਣ ਏਦਾਂ ਕਰਦੀ ਆ, ਅਦਕਰ ਉਦਕਰ ਪਾ ਕੇ ਨਾ ਤੇ ਚਾਹ ਬਣਾਉਣੀ ਆ ਕਰਾਰੀ ਜੀ, ਤੇ ਉਹ ਪੀਣੀ ਆ, ਨਾਲੇ ਘੁੱਟ ਮੰਮੀ ਨੂੰ ਦਿੰਨੀ ਆ, ਵਿਚਾਰੀ ਦੇ ਸਿਰ ਪੀੜ ਹੋਣ ਡਈ ਬਾਹਰ। ਤੇ ਉਦਾਂ ਹੀ ਡਈ ਸੀ ਕਹਿਣ ਮੈਨੂੰ ਮੈਨੂੰ ਆਂਦੀ ਸੀ ਗੋਲੀ ਦੇ ਦੇ, ਤੇ ਉਹ ਵੀ ਮੈਨੂੰ ਚੇਤਾ ਭੁੱਲ ਗਿਆ ਈ ਓ।
ਪਰਮਜੀਤ, ਉਦਾਂ ਵੈਸੇ ਨਾ ਮੈਨੂੰ ਤੇਰੇ ਤੇ ਹਾਸਾ ਵੀ ਆਉਣ ਡਿਆ ਵਾ ਤੇ ਤਰਸ ਵੀ ਬੜਾ ਆਉਣ ਡਿਆ ਆ। ਉਦਾਂ ਨਾ ਮਾਂ ਪੁੱਤ ਤੁਸੀਂ ਨਾ ਖੁਸ਼ ਬੜੇ ਸੀ ਹੈ। ਮੈਨੂੰ ਹੁਣ ਸਮਝ ਨਹੀਂ ਆਉਂਦੀ ਵੀ ਮੈਂ ਤੈਨੂੰ ਗੱਲ ਕਵਾਂ ਤੇ ਕੀ ਕਵਾਂ।
ਨਾ ਜੋ ਤੂੰ ਕਹਿਣਾ ਸੀ ਨਾ ਤੂੰ ਕਹਿ ਚੁੱਕੀ ਆ। ਹੁਣ ਇੰਨੀ ਕੁ ਮਿਹਰਬਾਨੀ ਕਰ ਦੇ ਵੀ ਮੇਰੇ ਲਾਗੋਂ ਚੱਲ ਜਾ। ਮੇਰਾ ਅੱਗੇ ਬੜਾ ਸਿਰ ਪੀੜ ਕਰਨ ਡਿਆ ਈ ਓ ਤੇ ਮੈਂ ਤੇਰੇ ਨਾਲ ਲੜਨ ਦੇ ਮੂਡ 'ਚ ਹੈ ਨਹੀਂ ਓ।
ਆਹੋ, ਹੁਣ ਤੂੰ ਕਿੱਥੋਂ ਹੋਣਾ ਲੜਨ ਦੇ ਮੂਡ 'ਚ? ਮੈਂ ਅੱਗੇ ਸੋਚੀ ਪਈ ਹਾਂ ਵੀ ਮੈਂ ਇਹਨਾਂ ਨੂੰ ਇੰਨੀਆਂ ਗੱਲਾਂ ਕਰਨ ਡਈ ਆ, ਇਹ ਚੁੱਪ ਕਰਕੇ ਮਾਂ ਪੁੱਤ ਸੁਣੀ ਜਾਂਦੇ ਆ, ਅੱਗੋਂ ਮੈਨੂੰ ਹੱਸ ਕੇ ਵਿਖਾਲ ਦਿੰਦੇ ਆ। ਉਹ ਮੈਨੂੰ ਤੁਹਾਡੇ ਹਾਸੇ ਦਾ ਰੀਜ਼ਨ ਤੇ ਪਤਾ ਹੀ ਨਹੀਂ ਲੱਗਾ ਵੀ ਤੁਸੀਂ ਹੱਸਣ ਕਾਹਤੋਂ ਡੇ ਹੋ। ਮੈਨੂੰ ਤੇ ਹੁਣ ਸਮਝ ਆਈ ਸੀ ਵੀ ਤੇਰੀ ਤੇ ਵਿੱਚ ਬੇਇੱਜ਼ਤੀ ਹੋਣੀ ਸੀ, ਤੂੰ ਤੇ ਤਾਂ ਹੱਸ ਹੱਸ ਕੇ ਵਿਖਾਉਣ ਡਈ ਸੀ। ਓਦਾਂ ਵੈਸੇ ਨਾ ਮਜ਼ਾ ਬੜਾ ਹੀ ਆਇਆ ਤੇਰੇ ਨਾਲ ਲੜਨ ਦਾ ਅੱਜ ਸੱਚੀ। ਕਿਤੇ ਜੇ ਗੁਰਨਾਮ ਭਾ ਵਿੱਚ ਨਾ ਨਾ ਆਉਂਦਾ ਤੇ ਸਵਾਦ ਹੀ ਆ ਜਾਣਾ ਸੀ।
ਚਲੋ ਕੋਈ ਗੱਲ ਨਹੀਂ, ਤੂੰ ਸਵਾਦ ਲਈ ਜਾ ਹਾਂ, ਪਰ ਜਦੋਂ ਰੱਬ ਨੇ ਤੇਰੇ ਨਾਲ ਮਾੜਾ ਕੀਤਾ ਨਾ ਫਿਰ ਤੈਨੂੰ ਧਰਤੀ ਵੇਲ ਨਹੀਂ ਦੇਣੀ ਵੀ ਕਿੱਥੇ ਮੈਂ ਮਰ ਮੁੱਕਾਂ। ਪਰ ਇਹ ਗੱਲ ਮੇਰੀ ਯਾਦ ਰੱਖੀ, ਰੱਬ ਦੀ ਸੋਟੀ 'ਚ ਆਵਾਜ਼ ਨਹੀਂ ਹੁੰਦੀ ਪੂਜਾ। ਰੱਬ ਜਦੋਂ ਮਾਰਦਾ ਨਾ ਟਿਕਾਣਿਆਂ ਹੀ ਮਾਰਦਾ ਵਾ, ਫਿਰ ਬੰਦਾ ਉੱਠਣ ਜੋਗਾ ਨਹੀਂ ਰਹਿੰਦਾ।
ਤੂੰ ਤੇ ਨਾ ਹਾਂ ਗੱਲਾਂ ਨਾ ਹੀ ਕਰ, ਤੇਰੇ ਮੂੰਹੋਂ ਨਹੀਂ ਇਹ ਗੱਲਾਂ ਜੱਚਦੀਆਂ।
ਜਾ ਮੇਰੇ ਲਾਗੋਂ ਚੱਲ ਜਾ, ਮੇਰੇ ਹੱਥ 'ਚ ਆ ਪਤੀਲਾ ਈ ਓ, ਮੈਂ ਮਾਰ ਕੇ ਨਾ ਤੇ ਸਿਰ ਪਾੜ ਦੇਣਾ ਈ ਓ। ਫਿਰ ਨਾ ਆਖੀ ਇੱਥੇ ਤੇਰੇ ਘੱਗਰ ਖੁੱਲ ਗਏ ਤੇ।
ਅੱਛਾ, ਉਹ ਘੱਗਰ ਤੇ ਤੂੰ ਮੇਰੇ ਉਹ ਤੇ ਬਾਹਰ ਵੀ ਖੋਲ ਕੇ ਆਈ ਐ। ਇਹ ਜੀ ਮੈਂ ਨਾ ਤੇਰੇ ਡੇਲਿਆਂ ਨਾਲ ਨਾ ਕਲੀ ਜੋਟਾ ਖੇਡਣਾ ਖਡਾਇਆ ਨਾ ਕਲੀ ਜੋਟਾ, ਉਹ ਚੇਤਾ ਭੁੱਲ ਗਿਆ ਵਾ ਮੈਨੂੰ ਲੱਗਦਾ ਤੈਨੂੰ ਹਜੇ ਨਾ ਲੱਗੀ ਨਹੀਂ ਆ।
ਨੀ ਭੈਣਾ, ਲੱਗ ਤੇ ਮੈਨੂੰ ਬਥੇਰੀ ਗਈ ਆ, ਪਰ ਤੇਰਾ ਜਿਹੜਾ ਸਿਰ ਵਾ ਨਾ ਇਹ ਦਸ ਕਿਲੋ ਦਾ ਵਾ ਤੇ ਮੇਰਾ ਜਿਹੜਾ ਸਿਰ ਵਾ ਨਾ ਉਹ ਐਡਾ ਕੀ ਆ ਢਾਈ ਕਿਲੋ ਦਾ ਵਾ, ਜਿਹੜਾ ਤੇਰੇ ਸਿਰ ਦੇ ਨਾਲ ਵਾਰਾ ਸਾਰਾ ਨਹੀਂ ਲੈ ਸਕਦਾ।
ਜੇ ਵਾਰਾ ਸਾਰਾ ਨਹੀਂ ਨਾ ਲੈ ਸਕਦਾ ਤੇ ਫਿਰ ਹੈ ਉਹਦੀਆਂ ਚਲਾਕੀਆਂ ਜਿਹੜੀਆਂ ਖੇਡਦੀਆਂ ਨਾ, ਇਹ ਨਾ ਖੇਡਿਆ ਕਰ ਮੇਰੇ ਨਾਲ। ਤੈਨੂੰ ਹਜੇ ਤੱਕ ਮੇਰਾ ਪਤਾ ਨਹੀਂ ਲੱਗਾ ਹੈਗਾ, ਉਹ ਮੈਂ ਪੂਜਾ ਆ, ਠੀਕ ਆ?
ਮੈਨ- ਮੈਨੂੰ ਸਾਰਾ ਹੀ ਪਤਾ ਵਾ, ਪਰ ਇਹੋ ਹੀ ਆ ਵੀ ਅਜੇ ਰੱਬ ਨਹੀਂ ਮੇਰੇ ਵੱਲ, ਅਜੇ ਰੱਬ ਤੇਰੇ ਵੱਲ ਵਾ।
ਬਸ ਪਤਾ ਤੈਨੂੰ ਸਾਰੀ ਗੱਲ ਦਾ ਆ ਤੇ ਸਿਆਣੀ ਵੀ ਤੂੰ ਬੜੀ ਆ, ਤੇ ਨਾ ਮੇਰੇ ਨਾਲ ਦੀਆਂ ਚਲਾਕੀਆਂ ਕਰਿਆ ਕਰ ਮੇਰੀ ਭੈਣ, ਚੰਗਾ? ਆਪਣਾ ਕੰਮ ਧੰਦਾ ਕਰਿਆ ਕਰ। ਆਹ ਉਧਰ ਵੇ ਸਾਹਮਣੇ ਲੱਭਣ ਡਿਆ ਨਾ ਭਾਂਡਿਆਂ ਦਾ ਕਿੱਡਾ ਟੋਕਰਾ ਭਰਿਆ ਪਿਆ ਮਾਂਜਣ ਵਾਲਾ, ਦੋਵੇਂ ਸਿੰਕਾਂ ਭਰੀਆਂ ਵਾ। ਭਾਂਡੇ ਮਾਂਜ ਤੇ ਸ਼ਾਮਾਂ ਦੀ ਸਬਜ਼ੀ ਧਰ ਜਿੱਥੋਂ ਖਾਣਾ ਆ, ਠੀਕ ਆ? ਰਾਸ਼ਨ ਪਾੜਨ ਨੂੰ ਤੇ ਥਾਲੀਆਂ ਐਡੀਆਂ ਐਡੀਆਂ ਲੈ ਕੇ ਬਹਿ ਜਾਂਦੀਆਂ ਹੁੰਦੀਆਂ ਜੇ।
ਨਾ ਚੱਲੀ ਕਿੱਥੇ ਆ? ਇਹ ਭਾਂਡੇ ਵੀ ਅੱਜ ਤੂੰ ਹੀ ਮਾਂਜੇਂਗੀ। ਜਿਹੜੀ ਪੰਜਾਹ ਹਜ਼ਾਰ ਦੀ ਤੱਥੀ ਲਈ ਆ ਨਾ ਮੇਰੇ ਕੋਲੋਂ, ਉਹਦਾ ਮੁੱਲ ਮੈਂ ਹੁਣ ਤੇਰੇ ਕੋਲ ਚੁਕਾਉਣਾ ਵਾ। ਬਥੇਰਾ ਚਿਰ ਮੈਂ ਭੋਲੀ ਬਣ ਬਣ ਕੱਢ ਲਿਆ ਵਾ।
ਅੱਛਾ, ਇਹਦਾ ਮਤਲਬ ਤੈਨੂੰ ਹਜੇ ਲੱਗੀ ਨਹੀਂ ਫਿਰ? ਹੈਂ?
ਨਹੀਂ ਲੱਗੀ, ਏਦਾਂ ਹੀ ਆ। ਜੇ ਤੇਰੀ ਤਾਂ ਹੁਣ ਐ ਵਾ ਨਾ ਤੇ ਮੇਰੀ ਐ ਵਾ, ਠੀਕ ਆ?
ਉਹ ਮੇਰੀ ਤੋਂ ਠਾਹ ਨਹੀਂ ਜਾਂਦੀ, ਠੀਕ ਆ? ਤੇਰੇ ਤੋਂ ਮਾਸਾ ਤਾਂ ਹੀ ਆ ਮੈਂ।
ਕੋਈ ਗੱਲ ਨਹੀਂ।
ਲੈਵਲ ਵੇਖ ਕੇ ਗੱਲ ਕਰਿਆ ਕਰ, ਐਵੇਂ ਬੋਲੀ ਜਾਂਦੀ ਹੁੰਨੀ ਆ।
ਮੇਰਾ
ਇਹ ਕੰਮ ਸਾਰਾ ਤੂੰ ਹੀ ਕਰਨਾ ਵਾ, ਤੇ ਜੇ ਮੈਨੂੰ ਕਿਹਾ ਨਾ ਕੰਮ ਕਰਨ ਨੂੰ ਤੇ ਲੈਣੇ ਤੇ ਦੇਣੇ ਪੈ ਜਾਣੇ ਹੀ ਓ, ਸਮਝ ਗਈ ਨਾ?
ਲੈਣੇ ਤੇ ਦੇਣੇ ਪੈਣੇ ਹੁਣ ਮੈਨੂੰ ਨਹੀਂ ਆ, ਇਹ ਤੈਨੂੰ ਹੀ ਪੈਣਗੇ। ਜਿਹੜਾ ਪੰਜਾਹ ਹਜ਼ਾਰ ਰੁਪਈਆ ਮੇਰੇ ਕੋਲ ਲਿਆ ਵਾ ਨਾ, ਉਹ ਸੁੱਟ ਤੇ ਫੇਰ ਮੇਰੇ ਨਾਲ ਗੱਲ ਕਰੀਂ।
ਅੱਛਾ, ਜੇ ਹਾਂ ਗੱਲ ਆ ਨਾ, ਲੈ ਸੁਣ ਫਿਰ ਸਾਰੀਆਂ। ਲੈ ਮੈਂ ਤੇਰੇ ਕੋਲ ਪੰਜਾਹ ਹਜ਼ਾਰ ਟੌਰ ਨਾ ਲਿਆ ਈ ਓ, ਠੀਕ ਆ? ਅੱਜ ਸੁਣ ਲਾ ਫਿਰ, ਨਹੀਂ ਕੀਤੀ ਤੇਰੇ ਮੁੰਡੇ ਨੇ ਚੋਰੀ, ਮੇਰੇ ਪੈਸੇ ਹੀ, ਮੈਂ ਵਿਪਨ ਦੇ ਪੈਸਿਆਂ ਚੋਂ ਟੰਕਾ ਲਾਇਆ ਸੀ, ਠੀਕ ਆ? ਸਾਰੇ ਮੈਂ ਆਪਣੀ ਮਿਹਨਤ ਨਾਲ ਜੋੜੇ ਆ।
ਅੱਛ-
ਜਾ ਕਰ ਲਾ ਜੋ ਕਰਨਾ ਈ ਓ। ਤੇ ਸਕੂਟਰੀ ਮੈਂ ਆਪਣੇ ਪੈਸਿਆਂ ਦੀ ਲਿਆਂਦੀ ਓ, ਨਹੀਂ ਮੇਰੇ ਭਰਾ ਨੇ ਲੈ ਕੇ ਦਿੱਤੀ, ਠੀਕ ਆ? ਤੇ ਫੋਨ ਵੀ ਤੇਰਾ ਮੈਂ ਹੀ ਤੋੜਿਆ ਈ, ਸਾਰਾ ਕੁਝ ਸੁਣ ਲਾ ਹੁਣ।
ਉਹ ਤਾਂ ਮੈਨੂੰ ਇੰਨਾ ਵੀ ਪਤਾ ਵਾ ਵੀ ਜਿਹੜੀ ਸਕੂਟਰੀ ਆ ਨਾ, ਉਹ ਤੇ ਮੇਰੇ ਹੀ ਪੈਸਿਆਂ ਦੀ ਆਈ ਆ, ਤੇ ਫੋਨ ਵੀ ਸਾਡਾ ਤੂੰ ਜਾਣ ਬੁੱਝ ਕੇ ਦੋ- ਤੋੜਿਆ ਵਾ ਵੀ ਜਿਹੜੀ ਸਾਰਿਆਂ ਦੇ ਸਾਹਮਣੇ ਮੇਰੀ ਸੱਚਾਈ ਨਾ ਆਵੇ। ਪਰ ਇਹੋ ਗੱਲ ਆ ਵੀ ਤੇਰੀ ਕਿਸਮਤ ਸਾਥ ਦੇ ਗਈ ਆ ਤੇ ਮੇਰੀ ਕਿਸਮਤ ਨੇ ਉੱਥੇ ਸਾਥ ਨਹੀਂ ਦਿੱਤਾ। ਬਸ ਗੱਲ ਸਾਥ ਦੀ ਨਹੀਂ ਆ, ਗੱਲ ਚਲਾਕੀ ਦੀ ਆ, ਜਿਹੜੀ ਤੂੰ ਐਨ ਟਾਈਮ ਤੇ ਵਰਤ ਲੈਨੀ ਆ ਤੇ ਸਾਡੇ ਕੋਲ ਵਰਤੀ ਨਹੀਂ ਜਾਂਦੀ।
ਤੇ ਫਿਰ ਨਾ ਪੰਗਾ ਲਿਆ ਕਰੋ। ਜੇ ਤੈਨੂੰ ਸਾਰੀ ਗੱਲ ਦਾ ਪਤਾ ਆ ਤੇ ਕਰ ਤੋਂ ਫਿਰ ਆਡੇ ਲਾਉਣੀ ਆ, ਨਾ ਆਡੇ ਲਾਇਆ ਕਰ, ਐਵੇਂ ਸਿੰਗ ਫਸਾ ਕੇ ਬਹਿ ਜੰਨੀ ਆ। ਜਿੱਦਣ ਟੁੱਟ ਗਏ ਨਾ, ਮੁੜ ਕੇ ਰੋਂਦੀ ਰਹੇਂਗੀ ਫਿਰ ਅੱਗੇ ਅੱਗੇ ਹੋ ਕੇ, ਹੁਣ ਮੈਂ ਕੀ ਕਰਾਂ। ਮਰੇਂਗੀ ਜਦੋਂ, ਉਦੋਂ ਤੈਨੂੰ ਹੋਸ਼ ਆਣੀ ਆ। ਬਹੁਤੀ ਭੂਏ ਚੜੀ ਆ ਤੂੰ।
ਚੱਲ ਕੋਈ ਨਹੀਂ ਪੂਜਾ, ਜੋ ਮੇਰੇ ਨਾਲ ਹੋਣਾ ਸੀ ਨਾ ਉਹ ਤੇ ਗਿਆ ਹੋ।
ਪੂਜਾ, ਹੱਦ ਹੋ ਗਈ ਹੈ ਤੇਰੀ। ਉਹ ਮੈਂ ਤੇਰੇ ਤੇ ਇੰਨਾ ਯਕੀਨ ਕਰਦਾ ਰਿਹਾ, ਉਹ ਤੂੰ ਇੰਨਾ ਗਿਰ ਗਈ ਆ। ਉਹ ਤੇਰੇ ਕਰਕੇ ਮੈਂ ਸਾਰੇ ਟੱਬਰ ਨਾਲ ਲੜਦਾ ਗਾ ਓਏ। ਉਹ ਸ਼ਰਮ ਕਰ ਤੂੰ, ਸ਼ਰਮ ਕਰ।
ਉਹ ਵਿਪਨ, ਇੰਨੇ ਔਖੇ ਕਾਹਤੋਂ ਹੋਣ ਡੇ ਆ? ਉਹ ਹੁਣ ਕੀ ਕਰਤਾ ਮੈਂ? ਹੁਣ ਤੇ ਮੈਂ ਬੜੇ ਪਿਆਰ ਨਾਲ ਗੱਲ ਕਰਨ ਡਈ ਆ ਉਹਦੇ ਨਾਲ, ਮੇਰੀ ਆਵਾਜ਼ ਬਾਹਰ ਆਈ ਆ।
ਅਜੇ ਵੇਖੋ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਦੀ। ਉਹ ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਇੱਥੇ ਕੰਨ ਲਾ ਕੇ।
ਨਹੀਂ ਕਾਹਦੇ ਚਤਰੋ? ਉਹ ਹੁਣ ਮੈਂ ਕੀ ਕਰਤਾ ਵਾ? ਹੁਣ ਤੇ ਮੈਂ ਕਿਸੇ ਨੂੰ ਕੁਛ ਕਿਹਾ ਵੀ ਨਹੀਂ ਆ।
ਉਹ ਚਤਰੋ, ਉਹ ਤੇਰੇ ਤੋਂ ਵੱਡੀ ਚਤਰੋ ਕਿਹੜੀ ਆ? ਉਹ ਨਿਆਣੇ ਮੁੰਡਿਆ ਤੂੰ ਨਾਂ ਲਾਤਾ, ਅਸੀਂ ਚੋਰੀ ਕੀਤੀ ਉਹਨੇ। ਉਹ ਜੇ ਕੋਈ ਸਾਰੇ ਲਾਗੇ ਗੁਆਂਢੀ ਗੁਆਂਢੀ ਵੇਖ ਲਈ ਤੇ ਕਿੰਨੀ ਸਾਡੀ ਸ਼ਰਮ ਆਉਣੀ, ਸਾਡੀ ਕਿੰਨੀ ਬੇਇੱਜ਼ਤੀ ਹੋਣੀ ਸੀ। ਉਹ ਤੇ ਛੱਡ, ਤੂੰ ਦੂਜਾ ਸਕੂਟਰੀ ਵੱਲੋਂ ਕਿਹਾ ਮੇਰੀ ਸਕੂਟਰੀ ਮੇਰੀ ਭੈਣ ਨੇ ਲਿਆ ਕੇ ਦਿੱਤੀ ਆ, ਉਹ ਝੂਠ ਬੋਲਿਆ ਤੂੰ। ਦੂਜਾ ਤੂੰ ਫੋਨ ਜਿਹੜਾ ਜਿਹੜੇ ਤੇਰੇ ਸਾਰੇ ਸਬੂਤ ਸੀ, ਉਹ ਤੂੰ ਤੋੜਤਾ ਜਾਣ ਬੁੱਝ ਕੇ। ਉਹ ਤੈਨੂੰ ਸ਼ਰਮ ਨਾ ਆਈ?
ਉਹ ਮੈਂ ਤੇ ਉਹਨੂੰ ਉਦਾਂ ਹੀ ਕਹਿਣ ਡਈ ਆ, ਤੁਸੀਂ ਸਾਰਾ ਸੱਚ ਮੰਨ ਗਏ ਆ।
ਮੈਂ ਤੈਨੂੰ ਦੱਸਾਂ, ਮੇਰੀਆਂ ਅੱਖਾਂ ਦੂਰ ਹੋ ਜਾ, ਮੈਨੂੰ ਚੰਗੀ ਨਹੀਂ ਲੱਗਣ ਦੀ ਆਇਆ ਤੂੰ ਮਾਸਾ ਵੀ।
ਦੀਦੀ ਦੱਸ ਇਹਨੂੰ ਅੜੀਏ, ਮੈਂ ਤੇ ਤੇਰੇ ਨਾਲ ਉਦਾਂ ਹੀ ਮਜ਼ਾਕ ਕਰਨ ਡਈ ਸੀ।
ਉਹ ਪੂਜਾ, ਰਹਿਣ ਦੇ ਇਹਨਾਂ ਮਜ਼ਾਕਾਂ ਨੂੰ। ਜਿਹੜੀ ਸੱਚਾਈ ਹੁੰਦੀ ਆ ਨਾ, ਉਹ ਲੁਕੀ ਨਹੀਂ ਰਹਿੰਦੀ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਨਾ ਵੀ ਰੱਬ ਦੀ ਸੋਟੀ 'ਚ ਆਵਾਜ਼ ਨਹੀਂ ਹੁੰਦੀ, ਉਹ ਇੱਕ ਨਾ ਇੱਕ ਦਿਨ ਵਗ ਹੀ ਜਾਂਦਾ ਬੰਦਾ ਇਹਨਾਂ ਸੱਚਾਈ ਦਾ, ਜਿੰਨਾ ਮਰਜ਼ੀ ਝੂਠ ਬੋਲਾ। ਕਦੀ ਤੂੰ ਆਂਦੀ ਮੇਰੇ ਭਰਾ ਨੇ ਸਕੂਟਰੀ ਲੈ ਕੇ ਦਿੱਤੀ ਆ, ਕਦੀ ਤੂੰ ਆਂਦੀ ਮੇਰੀ ਭੈਣ ਨੇ ਕੁਛ ਲੈ ਕੇ ਦਿੱਤਾ ਵਾ। ਇੱਥੇ ਕੋਈ ਨਹੀਂ ਕਿਸੇ ਨੂੰ ਕੁਛ ਲੈ ਕੇ ਦਿੰਦਾ। ਮੈਨੂੰ ਵੀ ਪਤਾ ਵਾ ਮੈਂ ਉਦੋਂ ਕਿੱਦਾਂ ਆਪਣੇ ਭਰਾ ਕੋਲ ਪੰਜਾਹ ਹਜ਼ਾਰ ਰੁਪਈਆ ਮੰਗ ਕੇ ਆਣ ਕੇ ਤੇ ਤੇਰਾ ਸਿਆਪਾ ਕੀਤਾ ਸੀ। ਹੁਣ ਸਾਰਾ ਕੁਛ ਤੇਰੇ ਤੂੰ ਬੜੀ ਫੁੱਲੀ ਫੁੱਲੀ ਮੈਨੂੰ ਦੱਸਣ ਡਈ ਨਾ, ਔਰ ਰੱਬ ਨੇ ਵੀ ਆਖਿਆ ਨਾ ਵੀ ਜਿਹੜਾ ਤੇਰੇ ਗਾੜੀ ਹੰਕਾਰ ਆ, ਉਹ ਇੱਕ ਦਿਨ ਟੁੱਟਣਾ ਚਾਹੀਦਾ ਤੇਰਾ।
ਭਾਬੀ ਬਸ ਕਰ ਹੁਣ, ਮੈਂ ਏਦਾਂ ਨਹੀਂ ਛੱਡਣਾ ਇਹਨੂੰ। ਚੱਲ ਬਾਹਰ ਨਿਕਲ, ਚੱਲ ਇੱਥੋਂ, ਚੱਲ ਇੱਥੋਂ ਨਿਕਲ।
ਹਾਏ, ਰੁਕ ਜਾ। ਹਾਏ ਵਿਪਨ, ਮੇਰੀ ਗੱਲ ਤਾਂ ਸੁਣੋ। ਉਹ ਮੈਂ ਕੁਛ ਨਹੀਂ ਕੀਤਾ।
ਤੇਰੇ ਤੇਰੀਆਂ ਮੈਂ ਸੁਣਦਾ ਆਇਆ ਅੱਜ ਤੱਕ, ਤੇਰੇ ਪਿੱਛੇ ਲੱਗ ਕੇ ਮੈਂ ਸਾਰੇ ਟੱਬਰ ਨਾਲ ਲੜਦਾ ਰਿਹਾ।
ਹਾਏ ਦੀਦੀ, ਬਚਾ ਲਾ ਮੈਨੂੰ।
ਹਾਏ ਹਾਏ ਵੇ ਕੀ ਹੋ ਗਿਆ ਅੰਦਰ ਹੁਣ ਕੀ ਸਿਆਪਾ ਪੈ ਗਿਆ ਵਾ ਸਾਡਾ
ਉਹ ਏਡੇ ਭਲੇ ਮਾਨਸ ਬੰਦੇ ਜੇ
ਮੰਮੀ।
ਨੂੰ?
ਮਾਤਾ, ਇਹ ਸਾਰੀ ਇਹ ਬਕਵਾਸ ਸੁਣ ਲਈ ਅੱਜ, ਸਾਰੀ ਸੱਚਾਈ ਇਹਦੀ ਮੈਂ ਸਮਝ ਆ ਗਈ ਅੱਜ।
ਹਾਏ
ਨਾ ਹੁਣ ਕਿਉਂ ਮੇਰੇ ਓਹਲੇ ਹੁੰਨੀ ਆ? ਦੇ ਜਵਾਬ ਗੱਲਾਂ ਦਾ, ਦਿੰਦੀ ਕਿਉਂ ਨਹੀਂ ਆ?
ਨਹੀਂ ਪਿੱਛੇ ਕੋਲੋਂ ਗਾਂਢੀ ਆ, ਸਾਹਮਣੇ ਆ ਹੁਣ, ਏਦਾਂ ਤੈਨੂੰ ਮੈਂ ਛੱਡਣ ਵਾਲਾ।
ਹਾਏ ਦੀਦੀ, ਬਚਾ ਲਾ ਮੈਨੂੰ।
ਵੇਖ ਲਾ, ਜਿੰਨਾ ਤੂੰ ਇੰਨਾ ਕਰਦੀ ਰਹੀ ਨਾ, ਉਹ ਫਿਰ ਤੈਨੂੰ ਬਚਾਉਣ ਡੇ ਆ।
ਹਾਏ ਦੀਦੀ, ਮੈਨੂੰ ਬਚਾ ਲਾ।
ਭਾਬੀ ਪਰੇ ਹੋ ਜਾ, ਮੈਂ ਮੈਂ ਇਹਨੂੰ ਨਹੀਂ ਛੱਡਣਾ, ਇਹਨੂੰ ਮੈਂ
ਨਾ ਵਿਪਨ,
ਹਾਏ
ਬਾਹਰ ਕੱਢਣਾ ਵਾ।
ਨਾ ਵਿਪਨ, ਹੌਸਲਾ ਰੱਖ ਤੂੰ ਵੀ। ਇਹ ਤੇ ਸ਼ਦੈਣ ਵਾ, ਇਹਨੂੰ ਤਾਂ ਕੋਈ ਅਕਲ ਉਕਲ ਹੈ ਨਹੀਂ ਆ। ਤੈਨੂੰ ਤੇ ਹੈਗੀ ਆ ਨਾ ਅਕਲ, ਕਿਉਂ ਨਹੀਂ ਤੁਸੀਂ ਮੰਨਦੇ ਸੁਣਦੇ ਕਿਸੇ ਦੀ? ਇਹਦਾ ਦਿਮਾਗ ਮੋਟਾ ਵਾ, ਇਹਦੇ ਤੇ ਸਿਰਫ ਪੈਸਾ ਹੀ ਬੋਲਦਾ ਵਾ।
ਕੋਈ ਨਹੀਂ, ਆਜੂ ਇਹਨੂੰ ਅਕਲ ਹੁਣ, ਕੋਈ ਗੱਲ ਨਹੀਂ। ਮੈਂ ਕੱਢਦਾ ਨਾ ਬਾਹਰ ਇਹਨੂੰ ਘਰੋਂ, ਇਹਨੂੰ ਸਾਰੀ ਅਕਲ ਆਈ ਨਹੀਂ ਵੇਖੀ ਇਹਨੂੰ।
ਦੀਦੀ, ਮੈਨੂੰ ਬਚਾ ਲਾ ਵੇਲਾ। ਮੈਂ ਹੁਣ ਤੂੰ ਜਿੱਦਾਂ ਤੂੰ ਕਹੂੰਗੀ, ਮੈਂ ਉਦਾਂ ਹੀ ਕਰੂੰਗੀ।
ਨਹੀਂ ਹੁਣ ਤੂੰ ਸਭ ਕੁਝ ਕਰਨ ਨੂੰ ਤਿਆਰ ਵਾ, ਏਦਾਂ ਨਹੀਂ ਮੰਨਣਾ।
ਹਾਏ ਹਾਏ
ਨਾ ਕਰ ਨਾ ਕਰ, ਰਹਿਣ ਦੇ, ਰਹਿਣ ਦੇ।
ਮੰਮੀ ਪਰੇ ਹੋ ਜਾਓ, ਮੈਨੂੰ ਮੈਂ ਨਹੀਂ ਇਹਨੂੰ ਬਖਸ਼ਣਾ ਏਦਾਂ।
ਹਾਏ ਵਿਪਨ, ਵੇਖ ਲਓ, ਤੁਸੀਂ ਜਿੱਦਾਂ ਕਹੋਗੇ ਨਾ, ਮੈਂ ਉਦਾਂ ਹੀ ਰਹਿ ਲੂੰਗੀ ਤੁਹਾਡੀ ਗੋਲੀ ਬਣ ਕੇ। ਵੇਖ ਲਓ, ਪਲੀਜ਼ ਵੇਖ ਲਓ, ਮੈਨੂੰ ਕੁਛ ਨਾ ਕਿਹੋ।
ਉਹ ਮੇਰੀ ਗੋਲੀ ਨਾ ਬਣ, ਇਹਨਾਂ ਦੀ ਗੋਲੀ ਬਣ। ਉਹ ਵੱਡੇ ਤੇਰੇ ਤੋਂ ਕਿੱਦਾਂ ਤੂੰ ਸ਼ਰਮ ਕਰ, ਕਿੱਦਾਂ ਲੜਦੀ ਰਹੀ ਉਹਨਾਂ ਨਾਲ, ਇੰਨਾ ਧੱਕਾ ਕੀਤਾ ਤੂੰ ਉਹਨਾਂ ਨਾਲ।
ਹਾਏ ਮੈਂ ਜਿੱਦਾਂ ਕਹੋਗੇ ਮੈਂ ਉਦਾਂ ਹੀ ਕਰ ਲੂੰਗੀ, ਪਰ ਮੈਨੂੰ ਘਰੋਂ ਨਾ ਬਾਹਰ ਕੱਢੋ। ਵੇਖ ਲਓ ਆ ਮੰਮੀ।
ਨਹੀਂ ਤੈਨੂੰ ਓਦਾਂ ਕਰ ਟਿਕਾਣੇ ਨਹੀਂ ਆਉਣੀ ਤੇਰੀ। ਉਹ ਮੈਨੂੰ ਇੱਧਰੋਂ ਭਾਬੀ ਪਰੇ ਹੋ ਜਾਓ, ਮੈਂ ਨੀ ਇਹਨੂੰ ਬਖਸ਼ਣਾ ਇਹ।
ਹਾਏ ਆਹ, ਮੰਮੀ। ਹਾਏ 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 ਮੈਂ ਆਹ, ਆਹ।
ਹਾਏ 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 ਵਿਪਨ, ਤੂੰ ਸਦਾਈ ਹੋ ਗਿਆ ਵਾ, ਕਾਹਨੂੰ ਹੱਥੀਂ ਪਈ ਜਾਨਾ ਉਹਦੇ? ਜਦੋਂ ਮਾਫੀਆਂ ਮੰਗਣ ਡਈ ਤੇ ਮਾਫ ਕਰਦੇ ਹਾਂ।
ਮ- ਭਾਬੀ ਇਹਨੇ ਕੰਮ ਹੀ ਬੜੇ ਨੀਚਾਂ ਵਾਲੇ ਕੀਤੇ ਆ, ਮੈਂ ਨੀ ਇਹਨੂੰ ਬਖਸ਼ਣਾ ਅੱਜ।
ਮੰਮੀ, ਮੈਂ ਤੁਹਾਡੇ ਵੀ ਗੋਡੇ ਫੜ ਲੈਣੀ। ਵੇਖ ਲਓ, ਮੈਨੂੰ ਬਚਾ ਲਓ। ਵੇਖ ਲਓ, ਇਹਨੂੰ ਕਹੋ ਮੈਨੂੰ ਘਰੋਂ ਨਾ ਕੱਢੇ। ਹਾਏ
ਨੀ ਭੈਣਾ, ਮੇਰੇ ਨਾਲ ਗੋਡੇ ਫੜ, ਮੇਰੇ ਤਾਂ ਅੱਗੇ ਗੋਡੇ ਦੁਖਦੇ ਆ, ਮੈਂ ਤਾਂ ਅੱਗੇ ਬੜੀ ਤੰਗ ਵਾਂ।
ਹਾਏ
ਨਹੀਂ ਤੈਨੂੰ ਅੱਜ ਗੋਡਿਆਂ ਪਤਾ ਲੱਗ ਗਿਆ, ਤੈਨੂੰ ਪਹਿਲਾਂ ਨਹੀਂ ਪਤਾ ਲੱਗਾ ਵੱਡਿਆਂ ਦੀ ਕੀਮਤ ਕੀ ਹੁੰਦੀ ਘਰ 'ਚ।
ਚੱਲ ਵੇ ਚੁੱਪ ਕਰ ਹੁਣ ਤੂੰ ਵੀ, ਮੈਂ ਵੇਖ ਲੈ ਕਰ ਲੈਨੀ ਆਪੇ ਗੱਲ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਮੰਮੀ ਤੇ ਭਾਬੀ ਨਾ ਨਾ ਵਿੱਚ ਆਉਂਦੇ, ਤੈਨੂੰ ਮੈਂ ਇੱਕ ਵਾਰ ਬੰਦੇ ਦਾ ਪੁੱਤ ਬਣਾ ਲੈਣਾ ਸੀ। ਹੁਣ ਏਦਾਂ ਕਰ, ਆਪਣਾ ਬੋਰੀ ਬਿਸਤਰਾ ਚੁੱਕ ਤੇ ਨਿਕਲ ਜਾ ਇੱਥੋਂ ਬਾਹਰ।
ਹਾਏ ਵਿਪਨ, ਏਦਾਂ ਨਾ ਕਰੋ। ਤੋ ਸ਼ਾਮਾਂ ਪੈਣ ਡੀਆਂ, ਮੈਂ ਕਿੱਧਰ ਜਾਊਂਗੀ? ਉਧਰ ਵੇਖੋ, ਤਾਰੇ ਚੜ ਗਏ ਆ।
ਮੈਂ ਕੀ ਕਰਾਂ, ਜਿੱਥੇ ਮਰਜ਼ੀ ਜਾ, ਢੱਠੇ ਖੂਹ 'ਚ ਪੈ ਨਿਕਲ ਇੱਥੋਂ।
ਹਾਏ ਮੰਮੀ, ਕਹੋ ਇਹਨੂੰ ਨਾ ਕਰ ਏਦਾਂ। ਉਹ ਮੈਂ ਕਿੱਥੇ ਜਾਊਂਗੀ, ਕਿਹਦੇ ਨਾਲ ਜਾਵਾਂਗੀ?
ਜਾਣਾ ਕਿੱਥੇ ਆ? ਆ ਦਿੱਤੀ ਨੀ ਤੇਰੇ ਭਰਾ ਨੇ ਬੱਬਰੇ ਵਾਲੀ ਸਕੂਟਰੀ, ਉੱਤੇ ਚੱਲ ਡੰਡੀ ਪੈ ਨਿਕਲ ਜਾ ਇੱਥੋਂ।
ਹਾਏ ਬਾਬੀ, ਮੰਮੀ, ਸਮਝਾਓ ਇਹਨੂੰ, ਮੈਂ ਰਾਤ ਕਿੱਥੇ ਜਾਊਂਗੀ? ਹਾਏ ਮੰਮਾ।
ਚੱਲ ਚੱਲ ਬਹਿ ਚੁੱਪ ਕਰਕੇ, ਜਿਹੜੇ ਪਹਿਲਾਂ ਕਰਮ ਕੀਤੇ ਆ ਨਾ ਉਹ ਹੁਣ ਭੁਗਤਣ ਡਈ ਆਂਗੀ। ਉਦੋਂ ਤੇ ਕਰਨ ਲੱਗੀ ਤੂੰ ਵੇਂਦੀ ਕੱਖ ਨੀ ਗੀ।
ਚੱਲ ਕੋਈ ਗੱਲ ਨਹੀਂ ਪੂਜਾ, ਤੂੰ ਅੰਦਰ ਜਾ, ਅਸੀਂ ਆਪੇ ਵਿਪਨ ਨੂੰ ਸਮਝਾ ਲੈਨੇ ਆ।
ਇੱਕ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਰਸੋਈ 'ਚ ਵੜੋ ਤੇ ਰੋਟੀ ਪਾਣੀ ਕਰੋ, ਕਿਤੇ ਵਿਪਨ ਦੇ ਸਾਹਮਣੇ ਨਾ ਚੱਲ ਜੀ।
ਨਹੀਂ ਮੰਮੀ, ਮੈਂ ਨਹੀਂ ਜਾਂਦੀ ਉਹਦੇ ਸਾਹਮਣੇ। ਮੈਂ ਨਾ ਤੁਹਾਡੀ ਮੰਜੀ ਦੇ ਪੈਂਦੀ ਸੌ ਜਾਊਂਗੀ, ਨਹੀਂ ਜਾਂਦੀ ਅੰਦਰ।
ਚੱਲ ਆ ਜਾਓ ਮੰਮੀ ਅੰਦਰ, ਮੈਂ ਵੀ ਕੋਈ ਰੋਟੀ ਪਾਣੀ ਪਕਾ ਲਾਂ।
ਆ ਚਲੋ ਕਰੋ।
ਕੋਈ ਨਹੀਂ ਮੀਣੀਏ ਜੀਏ, ਆ ਜਿਹੜੀਆਂ ਮੇਰੇ ਨਾਲ ਕਰਾਈਆਂ ਈ ਓ ਨਾ, ਇਹ ਭੁਗਤਣੀਆਂ ਤੇ ਤੈਨੂੰ ਪੈਣੀਆਂ ਹੀ ਆ। ਇਹ ਤੇਰੀ ਵਜ੍ਹਾ ਨਾਲ ਹੀ ਆ ਸਿਆਪਾ ਹੋਇਆ ਸਾਰਾ। ਜੇ ਤੂੰ ਨਾ ਸਿਆਪਾ ਪਾਉਣੀ ਓ ਰਸੋਈ 'ਚ ਤੇ ਨਾ ਇੰਨੀ ਗੱਲ ਵੱਧਦੀ। ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਦੱਸੂਗੀ। ਆ ਜੋ ਕੁਛ ਮੇਰੇ ਨਾਲ ਹੋਇਆ ਨਾ, ਜੇ ਮੈਂ ਤੇਰੇ ਨਾਲ ਸਾਰਾ ਕੁਛ ਏਦਾਂ ਨਾ ਨਾ ਕਰਾਇਆ ਤੇ ਮੇਰਾ ਨਾਂ ਵੀ ਪੂਜਾ ਨਾ ਕਹੀਂ। ਤੇਰੀਆਂ ਨੱਕ ਰਾਹੀਂ ਵੇਖੀ ਲਕੀਰਾਂ ਕਢਾਉਂਗੀ ਮੈਂ ਇੱਕ ਵਾਰੀ, ਤੂੰ ਵੀ ਕੀ ਯਾਦ ਕਰੇਂਗੀ ਮੈਨੂੰ।
ਲੈ ਵੀ ਕੁਛ ਨਹੀਂ ਹਾਲ ਇਹ ਜਨਾਨੀ ਦਾ, ਸਾਰੇ ਟੱਬਰ ਦਾ ਨੇ ਲਹੂ ਪੀਤਾ ਵਾ। ਉਹ ਸਾਰੇ ਟੱਬਰ ਨੂੰ ਤਾਂ ਸ਼ਦਾਈ ਸਮਝਦੀ ਹੈ ਨਾ, ਤਾਂ ਵੱਡੀ ਚਾਤਰ ਬਣੀ ਫਿਰਦੀ ਆਪਣੇ ਆਪ। ਚਲ ਕੋਈ ਨਹੀਂ, ਕਰਦੇ ਇਲਾਜ ਦਾ। ਕੋਈ ਨਹੀਂ, ਜਿੰਨਾ ਤੰਗ ਪਰੇਸ਼ਾਨ ਕਰਨਾ ਨਾ ਇਹਨੇ ਘਰ ਵਾਲਿਆਂ ਨੂੰ ਕਰ ਲਿਆ ਵਾ। ਕੋਈ ਨਹੀਂ, ਮੈਂ ਤੇ ਕਹਿਤਾ ਹੁਣ ਜਾਂਦੀ ਜਾ ਜਿੱਥੇ ਜਿੱਥੇ ਜਾਣਾ ਦਫਾ ਹੋ, ਵਾੜਨਾ ਇਹਨੂੰ ਮੈਂ ਵੀ ਨਹੀਂ ਆ। ਤਸੱਲੀ ਤੇ ਹੁਣ ਇਹਦੀ ਮੈਂ ਚੰਗੀ ਤਰ੍ਹਾਂ ਕਰੂੰਗਾ ਐਤਕੀ।
ਹਾਏ ਹਾਏ, ਮੈਨੂੰ ਰਸੋਈ ਦੇ ਵਿੱਚ ਰੋਟੀਆਂ ਸੁੱਝਣ ਡਈਆਂ ਵਾ, ਘਰ ਦੇ ਵਿੱਚ ਇੰਨਾ ਕੁ ਹੋ ਗਿਆ ਤੇ ਮੇਰੇ ਘਰ ਵਾਲੇ ਨੂੰ ਪਤਾ ਹੀ ਨਹੀਂ ਆ। ਉਹ ਆਂਦਾ ਸੀ ਨਾ ਤੁਹਾਡੇ ਕੋਲ ਨਹੀਂ ਹੋਣਾ ਕੱਖ ਵੀ, ਤੇ ਐਵੇਂ ਆਂਦੇ ਆ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੀ ਹੁੰਦਾ ਵਾ। ਚੱਲ ਹਾਂ ਪੂਜਾ ਮਾਰੀਏ, ਤੂੰ ਤੇ ਸਾਡੇ ਫੋਨ ਤੋੜੇ ਸੀ ਨਾ, ਹੁਣ ਮਹਾਰਾਜ ਨੇ ਸਾਡਾ ਸਾਥ ਦਿੱਤਾ ਵਾ। ਮੈਂ ਜਾ ਕੇ ਤੇ ਆਪਣੇ ਘਰ ਵਾਲੇ ਨਾਲ ਤੇ ਇਹ ਖੁਸ਼ੀ ਸਾਂਝੀ ਕਰਾਂ, ਉਹਨੂੰ ਤੇ ਪਤਾ ਹੀ ਨਹੀਂ ਆ ਵੀ ਮੇਰੇ ਮਗਰੋਂ ਘਰ ਕੀ ਬਣ ਗਿਆ ਵਾ। ਚੱਲ ਓਏ ਮਨਾ, ਪਹਿਲਾਂ ਉਹਨੂੰ ਦੱਸ ਕੇ ਆਵਾਂ। ਇੱਕ ਤੇ ਇਹਨੇ ਨਹੀਂ ਲੱਭਣਾ ਹੁੰਦਾ, ਪਤਾ ਨਹੀਂ ਕਿੱਥੇ ਚੱਲ ਜਾਂਦਾ ਵਾ। ਘਰੋਂ ਨਹਾ ਧੋ ਕੇ ਤੇ ਫ੍ਰੀ ਹੋ ਕੇ ਤੇ ਫੇਰ ਪੈਲੀਆਂ ਦੁਆਲੇ ਕਰਨ ਦੇ। ਪਾਪਾ ਕਰਨ ਉਰੇ ਆਓ, ਮੇਰੀ ਗੱਲ ਸੁਣੋ।
ਹਾਂ ਹਾਂ, ਕੀ ਲੱਭ ਗਿਆ? ਬੜੀ ਖੁਸ਼ ਆਉਣ ਡਈ ਤੂੰ।
ਹਾਏ, ਗੱਲ ਹੀ ਇੰਨੀ ਖੁਸ਼ੀ ਦੀ ਆ ਵੀ ਮੇਰੇ ਕੋਲ ਤੇ ਬਰਦਾਸ਼ਤ ਨਹੀਂ ਹੋਣ ਡਈ। ਮੈਂ ਤੇ ਨਾ ਰੋਟੀ ਲੱਗੀ ਸੀ ਬਣਾਉਣ, ਗੰਢੇ ਚੀਰਦੀ ਚੀਰਦੀ ਤੁਹਾਨੂੰ ਦੱਸਣ ਆਈ ਆ।
ਤੇ ਹੁਣ ਕੀ ਲੱਭ ਗਿਆ? ਉਹ ਦੱਸੇਗੀ ਵੀ ਵੀ ਕੀ ਲੱਭਾ ਤੈਨੂੰ?
ਲੱਭਣਾ ਕੀ ਆ, ਪੂਜਾ ਦੀ ਸੇਵਾ ਹੋ ਗਈ।
ਹਾਂ, ਹੈਂ?
ਆਹੋ, ਵਿਪਨ ਨੇ।
ਕਿਹਨੇ ਕੀਤੀ? ਕਿਉਂ?
ਹੋਣਾ ਕੀ ਆ, ਉਹ ਜਿਹੜਾ ਸਾਡਾ ਫੋਨ ਤੋੜਿਆ ਸੀਗਾ, ਉਹ ਜਿਹੜੀਆਂ ਗੱਲਾਂ ਸੀ ਨਾ, ਉਹ ਉਹ ਸਾਰੀਆਂ ਲੁਕੀਆਂ ਰਹਿ ਗਈਆਂ।
ਹੈਂ? ਆਹੋ ਆਹੋ ਆਹੋ।
ਤੇ ਉਹ ਮੁੜ ਕੇ ਇਹ ਡਈ ਸੀ ਰਸੋਈ ਚ ਮੇਰੇ ਨਾਲ ਤਾਂ ਠਾਂ ਹੋਣ ਤੇ ਬੜੀ ਆਕੜਨ ਲੱਗੀ।
ਹੂੰ ਹੂੰ।
ਲੈ ਜਿੱਦਾਂ ਤੈਨੂੰ ਪਤਾ ਕਰਦੀ ਹੁੰਦੀ, ਫੁਕਰੀਆਂ ਮਾਰਦੀ ਹੁੰਦੀ ਆ। ਕਹਿੰਦੀ ਲੈ ਜਿਹੜਾ ਤੂੰ ਫੋਨ ਤੇਰਾ ਫੋਨ ਤੋੜਿਆ ਮੈਂ ਤੋੜਿਆ, ਮੈਨੂੰ ਪਤਾ ਕਰਨ ਨੇ ਨਹੀਂ ਚੋਰੀ ਕੀਤੀ, ਮੈਂ ਝੂਠਾ ਨਾਂ ਲਾਇਆ ਈ।
ਅੱਛਾ
ਇਹ ਜਿਹੜੀ ਸਕੂਟਰੀ ਲਿਆਂਦੀ ਨਾ ਤੇਰੇ ਪੇਕਿਆਂ ਦੀ ਆਈ ਆ, ਉਹ ਜਿਹੜੇ ਤੂੰ ਪੇਕਿਆਂ ਤੋਂ ਪੈਸੇ ਲੈਂਦੇ, ਜਿਹੜਾ ਤੇਰਾ ਗੋਡਾ ਤੋੜਿਆ ਨਾ ਉਹ ਵੀ ਮੈਂ ਤੋੜਿਆ ਈ, ਕਰ ਲਾ ਜੋ ਕਰਨਾ।
ਅੱਛਾ। ਹੈਂ, ਸੱਚੀ?
ਉਹ ਗੱਲਾਂ ਵਿਪਨ ਨੇ ਸੁਣ ਲਈਆਂ।
ਤੇ ਫੇਰ?
ਫੇਰ ਕੀ, ਫੇਰ ਵਿਪਨ ਉਹਨੂੰ ਧੁੰਦਾ ਹੀ ਰਸੋਈ ਚੋਂ ਬਾਹਰ ਲੈ ਗਿਆ ਤੇ ਉਹ ਆਖੇ ਵੀ ਮੈਂ ਇਹਨੂੰ ਰੱਖਣਾ ਹੀ, ਇਹਨੂੰ ਕੱਢ ਘਰੋਂ ਦੇਣਾ ਵਾ।
ਤੇਰਾ ਭਲਾ ਹੋ ਜੇ।
ਉਹ ਓਦਾਂ ਮੈਂ ਵੀ ਬੜਾ ਛਡਾਇਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹਦਾ ਜਿਹੜਾ ਮਤਲਬ ਕਾਲੇ ਕਾਲੇ ਕਰਮ ਜਾਂ ਕਾਲੀਆਂ ਕਰਤੂਤਾਂ ਜੋ ਮਰਜ਼ੀ ਆ ਸਾਰਿਆਂ ਦੇ ਸਾਹਮਣੇ ਆ ਗਈਆਂ ਵਾ, ਤੇ ਚੱਲ ਕੋਈ ਗੱਲ ਨਹੀਂ।
ਹਾਂ।
ਤੇ ਫਿਰ ਮੈਂ ਤੇ ਚੱਲ ਬਹੁਤਾ ਨਹੀਂ ਓਦਾਂ ਗਾਂਹ ਗਾਂਹ ਹੋਈ, ਮੇਰੇ ਦੁਆਲੇ ਦੁਆਲੇ ਘੁੰਮੀ ਜਾਂਦੀ, ਦੀਦੀ ਇੱਕ ਵਾਰੀ ਛਡਾ ਦੋ, ਇੱਕ ਵਾਰੀ ਛਡਾ ਦੋ।
ਹੂੰ।
ਫਿਰ ਇਹਨੂੰ ਫਿਰ ਪਤਾ ਲੱਗਾ ਆਪਣਿਆਂ ਬਗਾਨਿਆਂ ਦਾ। ਉਹ ਮੈਂ ਤੇ ਚੱਲ ਬਹੁਤੀ ਹਾਮੀ ਨਹੀਂ ਭਰੀ, ਮੰਮੀ ਨੇ ਫਿਰ ਦੌਕਾ ਮਾਰਿਆ ਵਿਪਨ ਨੂੰ।
ਵੀ ਚੱਲ ਛੱਡ, ਮੈਂ ਆਪੇ ਸਮਝਾ ਲੂੰਗੀ ਇਹਨਾਂ ਨੂੰ। ਪਰ ਵਿਪਨ ਨੇ ਇੱਕ ਗੱਲ ਕਹਿਤੀ ਆ ਵੀ ਮੈਨੂੰ ਸਾਮਾ ਤਾਂ ਤੂੰ ਘਰ ਨਹੀਂ ਦਿਖਣੀ ਚਾਹੀਦੀ।
ਹੂੰ।
ਤੇ ਫੇਰ ਮੁੜ ਕੇ ਮੰਮੀ ਦੇ ਮਿੰਨਤ ਤਰਲੇ ਕਰਦੀ, ਮੰਮੀ ਮੈਂ ਤੁਹਾਡੀ ਪੈਂਦ ਵੱਲ ਪੈ ਜਾਊਂਗੀ, ਮੰਮੀ ਤੁਹਾਡੀ ਸਿਰਹਾਣੇ ਵੱਲ ਪੈ ਜਾਊਂਗੀ। ਵਿਪਨ ਆਂਦਾ ਵੀ ਮੈਨੂੰ ਨਹੀਂ ਅੱਖੀਂ ਦਿਖਣੀ ਚਾਹੀਦੀ।
ਉਹ ਤੇ ਮੈਂ ਤੇਰੀ ਗੱਲ ਮੰਨਦਾ ਵਾਂ, ਤੈਨੂੰ ਖੁਸ਼ੀ ਇਹ ਗੱਲ ਸੁਣ ਕੇ, ਪਰ ਗੱਲ ਮਾੜੀ ਆ ਘਰ ਚ ਕਪੱਤ ਜਿਹੜਾ ਵਾ।
ਆਹੋ, ਤੁਸੀਂ ਤੇ ਬਸ ਨਾ ਮਾੜਾ ਹੀ ਮਾੜਾ ਹੀ ਕਰਦੇ ਰਿਹਾ ਕਰੋ। ਜਦੋਂ ਉਹ ਮੇਰੇ ਨਾਲ ਲੜਦੀ ਆ ਉਦੋਂ ਤੁਹਾਨੂੰ ਚੰਗਾ ਲੱਗਦਾ ਵਾ ਤੇ ਹੁਣ ਤੁਹਾਨੂੰ ਮਾੜਾ ਲੱਗਦਾ ਵਾ। ਸੱਚੀ ਪੁੱਛੋ ਨਾ, ਮੇਰਾ ਤੇ ਜੀ ਕਰਦਾ ਖੁਸ਼ੀ 'ਚ ਭੰਗੜੇ ਪਾਵਾਂ।
ਵੇਖਾਂ ਕਿੱਡੀ ਖੁਸ਼ ਹੋਣ ਡਈ ਆ। ਕੋਈ ਗੱਲ ਨਹੀਂ, ਹੋਲਾ ਹਾਂ ਜਿੰਨੀ ਖੁਸ਼ ਹੋਣਾ ਆ ਤੂੰ। ਅੱਜ ਦਾ ਦਿਨ ਲੰਘ ਲੈਂਦੇ ਔਖਾ ਸੌਖਾ, ਤੈਨੂੰ ਤਾਂ ਮੈਂ ਫੇਰ ਦੱਸੂਗੀ। ਅੱਗੇ ਤੇ ਤੇਰੀ ਮੈਂ ਇੱਕ ਲੱਤ ਤੋੜੀ ਸੀ ਨਾ, ਹੁਣ ਤੇਰੀਆਂ ਦੋਵੇਂ ਲੱਤਾਂ ਨਾ ਨਾ ਤੋੜੀਆਂ ਤੇ ਮੇਰਾ ਨਾਂ ਵੀ ਵਟਾਈ ਤੂੰ। ਤੈਨੂੰ ਤਾਂ ਮੈਂ ਦੱਸੂਗੀ। ਕਿੱਡੀ ਇਹਨੂੰ ਖੁਸ਼ ਹੋ ਹੋ ਕੇ ਦੱਸਣ ਡਈ ਆ, ਕਿੱਡੀ ਇਹਨੂੰ ਨਾ ਖੁਸ਼ੀ ਮਿਲਣ ਡਈ ਆ ਵੀ ਪੂਜਾ ਦੇ ਵੱਜੀਆਂ ਆ। ਕੋਈ ਨਹੀਂ, ਵੱਜੀਆਂ ਤੇ ਮੇਰੇ ਆ ਨਾ, ਪਰ ਬਦਲਾ ਮੈਂ ਤੇਰੇ ਕੋਲ ਲੈਣਾ ਆ। ਇੱਕ ਇੱਕ ਦਾ ਬਦਲਾ ਗਿਣ ਗਿਣ ਕੇ ਲਵਾਂਗੀ। ਤੈਨੂੰ ਦੱਸਦੀ ਆ ਮੈਂ, ਖਲੋ ਜਾ ਜਰਾ ਤੂੰ।